ਸਵੇਰੇ ਨਾ ਕੰਮ ਤੇ ਜਾਣ ਤੋਂ ਪਹਿਲੇ ਨਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਕੇ ਜਾਈਦੀ ਹੈ, ਕਿਉਂਕਿ ਹੁਣ ਜਦੋਂ ਆਪਾਂ ਘਰੋਂ ਬਾਹਰ ਨਿਕਲਣਾ ਨਾ, ਤੇ ਸਭ ਤੋਂ ਵੱਡਾ ਡਰ ਪਤਾ ਕੀ ਹੁੰਦਾ ਜੇ? ਕਿ ਪਤਾ ਨਹੀਂ ਕਿੱਦਾਂ ਹੋਏਗਾ, ਕਿੱਦਾਂ ਦੇ ਬੰਦੇ ਮਿਲਣਗੇ, ਕੋਈ ਮੇਰੇ ਨਾਲ ਗਲਤ ਨਾ ਕਰ ਜੇ ਕੁਛ, ਮੇਰੇ ਨਾਲ ਬਾਹਰ ਜਾ ਕੇ ਕੁਛ ਮਾੜਾ ਨਾ ਹੋ ਜੇ। ਸੋ ਇਸ ਕਰਕੇ ਜਦੋਂ ਵੀ ਆਪਾਂ ਘਰੋਂ ਨਿਕਲਣਾ ਨਾ, ਇਹ ਡਰ ਨੂੰ ਖਤਮ ਕਰਨ ਦਾ ਤਰੀਕਾ ਇਹੋ ਹੀ ਜੇ ਵਧੀਆ ਕਿ ਘਰ ਤੋਂ ਨਿਕਲਣ ਤੋਂ ਪਹਿਲੇ ਹੀ ਅਰਦਾਸ ਕਰ ਲਈ ਬਾਬਾ ਦੀਪ ਸਿੰਘ ਜੀ ਅੱਗੇ ਕਿ ਬਾਬਾ ਜੀ, ਮੈਂ ਇਸ ਕਾਰਜ ਵਾਸਤੇ ਚੱਲਾ ਜੇ ਤੇ ਤੁਸੀਂ ਮੇਰੇ ਨਾਲ ਹੀ ਚੱਲਿਓ, ਤੁਸੀਂ ਮੇਰੀ ਬਾਂਹ ਫੜ ਕੇ ਰੱਖਣਾ, ਮੈਨੂੰ ਇਕੱਲਾ ਨਾ ਛੱਡਣਾ। ਜਦੋਂ ਵੀ ਤੁਸੀਂ ਕਿਤੇ ਵੀ ਜਾਣਾ ਨਾ, ਕੋਈ ਵੀ ਜ਼ਰੂਰੀ ਕੰਮ ਕਰਨ ਜਾਣਾ, ਤੇ ਇਹੋ ਹੀ ਕਹਿਣਾ ਮਾਲਕ ਨੂੰ ਕਿ ਮਾਲਕਾ, ਮੈਂ ਤਾਂ ਤੁਹਾਡੇ ਨਾਲ ਹੀ ਜਾਣਾ ਜੇ, ਇਹ ਹੁਣ ਜਿਹੜੇ ਵੀ ਕੰਮ ਤੇ ਮੈਂ ਚੱਲਾਂ, ਤੁਸੀਂ ਪੂਰਾ ਕਰਾਣਾ। ਆਪਣੇ ਆਪ ਤੇ ਨਹੀਂ ਘਮੰਡ ਕਰਕੇ ਕਰਨਾ ਕਿ ਮੈਂ ਕਰਾਂਗਾ, ਮੈਂ ਇੱਦਾਂ ਕਰਾਂਗਾ, ਨਾ, ਤੁਸੀਂ ਤਾਂ ਇਹੋ ਹੀ ਕਹਿਣਾ ਕਿ ਮੈਂ ਤਾਂ ਕੁਛ ਵੀ ਨਹੀਂ ਕਰਨਾ, ਮੇਰੇ ਮਾਲਕ ਨੇ ਕਰਾਣਾ। ਮੇਰੇ ਮਾਲਕ ਨੇ ਜ਼ਿਆਦਾ ਵਧੀਆ ਸੋਚਿਆ ਮੇਰੇ ਬਾਰੇ। ਮੈਂ ਨਹੀਂ ਮੰਨਦਾ ਕਿਸਮਤ ਮੁਕੱਦਰਾਂ ਨੂੰ, ਮੇਰੇ ਮਾਲਕ ਦੇ ਹੱਥ ਹੀ ਹੈ ਸਭ ਕੁਝ। ਜਦੋਂ ਤੁਹਾਡੇ ਦਿਲ ਨੂੰ ਭਰੋਸਾ ਹੋ ਜਾਏਗਾ ਨਾ ਕਿ ਮੇਰਾ ਗੁਰੂ ਤਾਂ ਮੇਰੇ ਨਾਲ ਹੀ ਹੈ, ਤਾਂ ਵੇਖਣਾ ਤੁਹਾਡਾ ਦਿਨ ਕਿੱਡਾ ਵਧੀਆ ਨਿਕਲਦਾ। ਇਹ ਦੁਨੀਆ ਰੁਕਾਵਟਾਂ ਪਾਉਣ ਦੀ ਕੋਸ਼ਿਸ਼ ਕਰਦੀ ਹੋਏਗੀ, ਬੜੀ ਦੁਨੀਆ ਹੋਏਗੀ, ਤੁਹਾਡੇ ਆਪਣੇ ਵੀ ਹੋਣਗੇ ਕਿ ਤੁਹਾਨੂੰ ਪਿੱਛੇ ਸੁੱਟਣਾ ਚਾਹੁੰਦੇ ਹੋਣਗੇ ਕਿ ਨਹੀਂ, ਇਹਨੂੰ ਨਹੀਂ ਕਿਸੇ ਤਰ੍ਹਾਂ ਆਪਾਂ ਅੱਗੇ ਵਧਣ ਦੇਣਾ, ਜਾਂ ਖੁਸ਼ ਨਹੀਂ ਹੁੰਦੇ ਹੋਣਗੇ ਤੁਹਾਡੇ ਤੋਂ। ਪਰ ਫਿਰ ਤੁਹਾਡੀਆਂ ਟੈਨਸ਼ਨਾਂ ਮੁੱਕ ਜਾਣੀਆਂ ਕਿ ਤੁਸੀਂ ਇਕੱਲੇ ਇਕੱਲੇ ਨਾਲ ਕਿੱਦਾਂ ਨਜਿੱਠਣਾ। ਤੁਸੀਂ ਕਿਸੇ ਨੂੰ ਜਵਾਬ ਹੀ ਨਹੀਂ ਦੇਣਾ, ਕਿਉਂਕਿ ਜਦੋਂ ਮਾਲਕ ਆਪ ਤੁਹਾਡੇ ਲਈ ਅੱਗੇ ਆ ਗਏ, ਤਾਂ ਫਿਰ ਦੁਨੀਆ ਨੂੰ ਜਵਾਬ ਦੇਣ ਦੀ ਲੋੜ ਨਹੀਂ ਪੈਣੀ ਤੁਹਾਨੂੰ। ਇਹ ਜਿਹਨੇ ਤੁਹਾਨੂੰ ਧੋਖਾ ਦਿੱਤਾ, ਜਿਹੜਾ ਤੁਹਾਡੇ ਨਾਲ ਗਲਤ ਕਰਦਾ, ਜਿਹੜਾ ਤੁਹਾਡਾ ਦਿਲ ਦੁਖਾਂਦਾ ਬਾਰ-ਬਾਰ ਕੁਝ ਗਲਤ ਬੋਲ ਕੇ, ਮਾਲਕ ਆਪੇ ਜਵਾਬ ਲਏਗਾ ਸਾਰੇ, ਕਿਉਂਕਿ ਤੁਸੀਂ ਤਾਂ ਮਾਲਕ ਦੇ ਹੱਥਾਂ 'ਚ ਛੱਡਤੀ ਸਾਰੀ ਗੱਲ। ਤੁਸੀਂ ਤਾਂ ਇਹੋ ਹੀ ਕਹਿ ਤਾ ਨਾ ਕਿ ਮਾਲਕਾ, ਮੈਂ ਤੁਹਾਡੇ ਹੱਥ ਛੱਡਿਆ ਜੇ ਸਭ ਕੁਝ, ਇਹ ਜ਼ਿੰਦਗੀ ਦੀ ਡੋਰ ਤੁਹਾਡੇ ਹੱਥ 'ਚ ਹੈ, ਤੁਸੀਂ ਚਲਾਣੀ ਹੈ। ਮੈਂ ਤਾਂ ਤੁਹਾਡੇ ਤੇ ਪੱਕਾ ਵਿਸ਼ਵਾਸ ਕਰਕੇ ਬਹਿ ਗਿਆ। ਤੇ ਜਦੋਂ ਤੁਸੀਂ ਬਹਿ ਗਏ ਹੋ ਪੱਕਾ ਵਿਸ਼ਵਾਸ ਕਰਕੇ, ਤੇ ਮਾਲਕ ਨੇ ਤੁਹਾਨੂੰ ਕਦੇ ਵੀ ਟੁੱਟਣ ਨਹੀਂ ਦੇਣਾ, ਤੁਹਾਡਾ ਵਿਸ਼ਵਾਸ ਨਹੀਂ ਕਦੇ ਟੁੱਟਣ ਦੇਣਾ। ਮਾਲਕ ਆਪੇ ਸਿੱਧੀਆਂ ਪਾਏਗਾ। ਕਿਸੇ ਵੀ ਚੀਜ਼ ਦੀ ਟੈਨਸ਼ਨ ਨਹੀਂ ਲੈਣੀ ਜ਼ਿਆਦਾ, ਕੋਈ ਲੋੜ ਨਹੀਂ ਜ਼ਿਆਦਾ ਸੋਚਣ ਦੀ, ਐਵੇਂ ਟੈਨਸ਼ਨ ਲਈ ਜਾਣੀ। ਤੁਹਾਡਾ ਗੁਰੂ ਬੈਠਾ ਤੁਹਾਡੇ ਲਈ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ? ਕਿਹੜੀ ਚੀਜ਼ ਦੀ ਟੈਨਸ਼ਨ ਲੈ ਰਹੇ ਹੋ ਕਿ ਇਹ ਕੰਮ ਨਹੀਂ ਬਣਨਾ ਹੁਣ? ਕਿਉਂ ਨਹੀਂ ਬਣੇਗਾ? ਮਾਲਕ ਨੇ ਹੋਰ ਵਧੀਆ ਸੋਚਿਆ ਹੈ ਤੁਹਾਡੇ ਲਈ। ਮੈਂ ਤਾਂ ਕਹਿੰਦਾ ਜਦੋਂ ਸਾਰੇ ਹੱਥ ਵੀ ਛੱਡਦੇ ਹੋਣ ਨਾ, ਤੁਹਾਡਾ ਸਾਥ ਛੱਡ ਦਿੰਦੇ ਹੋਣ, ਧੋਖਾ ਦਿੰਦੇ ਹੋਣ ਸਾਰੀ ਦੁਨੀਆ, ਪਰਵਾਹ ਤੇ ਉਦੋਂ ਵੀ ਨਹੀਂ ਕਰਨੀ, ਕਿਉਂਕਿ ਜਦੋਂ ਤੱਕ ਮਾਲਕ ਨੇ ਹੱਥ ਫੜਿਆ ਨਾ, ਤੁਹਾਨੂੰ ਕਿਸੇ ਹੋਰ ਦੀ ਲੋੜ ਹੀ ਨਹੀਂ ਹੈਗੀ ਇੱਥੇ। ਤੁਹਾਡਾ ਰਿਸ਼ਤੇਦਾਰ ਵੀ ਉਹੀ ਬਣ ਜਾਏਗਾ, ਤੁਹਾਡਾ ਯਾਰ ਵੀ ਉਹੀ ਬਣ ਜਾਏਗਾ। ਗੁਰੂ ਤਾਂ ਤੁਹਾਡੇ ਹਰ ਰਿਸ਼ਤੇ ਨੂੰ ਪੂਰਾ ਕਰ ਦੇਗਾ। ਵਿਸ਼ਵਾਸ ਰੱਖਿਆ ਕਰੋ ਪੂਰਾ, ਗਲਤ ਨਹੀਂ ਜੇ ਹੋਣ ਦੇਣਾ ਮਾਲਕ ਨੇ ਤੁਹਾਨੂੰ। ਵਿਸ਼ਵਾਸ ਦੀ ਬੇੜੀ ਜਦੋਂ ਤੱਕ ਚੱਲਦੀ ਰਹੇਗੀ, ਇਹਨੂੰ ਕੋਈ ਵੀ ਨਹੀਂ ਜੇ ਡੋਬ ਸਕਦਾ, ਭਾਵੇਂ ਸਾਰਾ ਸੰਸਾਰ ਇੱਕ ਪਾਸੇ ਹੋਇਆ ਹੋਵੇ। ਸਭ ਕੁਝ ਵਧੀਆ ਹੋਏਗਾ ਤੁਹਾਡੇ ਨਾਲ। ਗੁਰੂ ਮਹਾਰਾਜ ਜੀ ਬੈਠੇ ਆ, ਇੱਕ ਇੱਕ ਪੁਆਇੰਟ ਤੁਹਾਡੀ ਜ਼ਿੰਦਗੀ ਦਾ ਆਪਣੇ ਆਪ ਸਹੀ ਕਰਨਗੇ, ਟੈਨਸ਼ਨ ਨਹੀਂ ਲੈਣੀ। ਇਹ ਤਾਕਤ ਮਿਲੀ ਹੈ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਦਰਬਾਰ 'ਚ ਜਾ ਕੇ, ਇਹ ਦੁੱਖਾਂ ਨਾਲ ਲੜਨ ਦੀ ਹਿੰਮਤ ਮਿਲੀ ਹੈ ਬਾਬਾ ਦੀਪ ਸਿੰਘ ਜੀ ਕੋਲੋਂ।
ਦੁਨੀਆ 'ਚ ਐਸਾ ਕੋਈ ਵੀ ਮਨੁੱਖ ਨਹੀਂ ਹੈਗਾ ਜਿਹਦੀ ਜ਼ਿੰਦਗੀ 'ਚ ਦੁੱਖ ਨਾ ਹੋਣ। ਪਰ ਦੁੱਖ ਦੀ ਤਕਲੀਫ ਕਿਹਨੂੰ ਨਹੀਂ ਹੁੰਦੀ? ਜਿਹੜਾ ਆਪਣੇ ਮਾਲਕ ਦੇ ਨਾਲ ਜੁੜਿਆ ਹੁੰਦਾ। ਜਿਹੜਾ ਕਮਜ਼ੋਰ ਹੋਏਗਾ, ਜਿਹੜਾ ਦੁਨੀਆ ਦੇ ਭਰੋਸੇ ਰੱਖਦਾ ਹੈਗਾ ਕਿ ਮੇਰਾ ਇਹ ਦੋਸਤ ਹੈ, ਰਿਸ਼ਤੇਦਾਰ ਹੈ, ਉਹ ਹਮੇਸ਼ਾ ਦੁੱਖ ਦੇ ਵਿੱਚ ਟੁੱਟ ਜਾਂਦਾ ਜੇ। ਪਰ ਜਿੰਨੇ ਆਪਣੇ ਗੁਰੂ ਦਾ ਓਟ ਆਸਰਾ ਫੜਿਆ ਹੁੰਦਾ ਨਾ, ਜਿੰਨੇ ਸਿਰਫ ਆਪਣੇ ਮਾਲਕ ਦਾ ਵਿਸ਼ਵਾਸ ਰੱਖਿਆ ਹੁੰਦਾ, ਉਹਨੂੰ ਤਾਂ ਇੱਥੇ ਵੱਡੇ ਵੱਡੇ ਤੂਫਾਨ ਵੀ ਨਹੀਂ ਜੇ ਤੋੜ ਪਾਉਂਦੇ। ਉਹ ਤਾਂ ਫਿਰ ਹੱਸ ਕੇ ਕਹਿੰਦਾ ਕਿ ਜਿੰਨੀਆਂ ਮਰਜ਼ੀ ਤਕਲੀਫਾਂ ਆ ਜਾਣ, ਮੇਰਾ ਮਾਲਕ ਬੈਠਾ ਸਾਂਭਣ ਵਾਸਤੇ। ਆਪਣੇ ਭਗਵਾਨ ਤੇ ਭਰੋਸਾ ਪੂਰਾ ਰੱਖੋ, ਜਿਹੜੇ ਮਰਜ਼ੀ ਰੂਪ 'ਚ ਮੰਨੋ। ਤੁਸੀਂ ਰਾਮ ਜੀ ਕਹਿ ਕੇ ਪੁਕਾਰ ਲਓ, ਵਾਹਿਗੁਰੂ ਜੀ ਕਹਿ ਕੇ ਪੁਕਾਰ ਲਓ, ਅੱਲਾ ਕਹਿ ਕੇ ਪੁਕਾਰ ਲਓ, ਰੱਬ ਦੇ ਬਹੁਤ ਨਾਮ ਹੈ, ਪਰ ਰੱਬ ਇੱਕੋ ਹੀ ਜੇ। ਮਾਲਕ ਤੇ ਭਰੋਸਾ ਰੱਖਿਆ ਕਰੋ ਆਪਣੇ, ਤੁਹਾਨੂੰ ਮਾਲਕ ਨੇ ਕੁਛ ਨਹੀਂ ਜੇ ਹੋਣ ਦੇਣਾ। ਮਾਲਕ ਦਾ ਨਾਮ ਲੈਂਦੇ ਰਹੋ, ਆਪਣੇ ਆਪ ਹੀ ਤਾਕਤ ਤੁਹਾਡੇ ਅੰਦਰ ਆ ਜਾਏਗੀ। ਤੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤਾਂ ਸ਼ਕਤੀਆਂ ਦਾ ਭੰਡਾਰ ਹੈ। ਮਹਾਰਾਜ ਜੀ ਦਾ ਨਾਮ ਲਓਗੇ ਨਾ ਸੱਚੇ ਦਿਲੋਂ ਸਵੇਰੇ ਉੱਠ ਕੇ, ਤਾਂ ਤੁਹਾਡਾ ਸਾਰਾ ਦਿਨ ਸਾਂਭਣ ਦੀ ਜ਼ਿੰਮੇਵਾਰੀ ਫਿਰ ਬਾਬਾ ਜੀ ਦੀ। ਫਿਰ ਤਾਂ ਦੁੱਖ ਤਕਲੀਫਾਂ ਦੂਰੋਂ ਹੀ ਪਿੱਛੇ ਹੋ ਜਾਣੀਆਂ ਕਿ ਇਸ ਬੰਦੇ ਵੱਲ ਨਹੀਂ ਜਾ ਸਕਦੇ, ਇਹਨੂੰ ਬਾਬਾ ਦੀਪ ਸਿੰਘ ਨੇ ਸਾਂਭਿਆ ਹੈ। ਬਾਬਾ ਜੀ ਤੇ ਪੂਰਾ ਭਰੋਸਾ ਰੱਖੋ, ਕੁਛ ਵੀ ਨਹੀਂ ਜੇ ਹੋਣ ਦੇਣਾ ਬਾਬਾ ਜੀ ਨੇ ਤੁਹਾਨੂੰ। ਸੱਚਾ ਪਿਆਰ ਕਰਦੇ ਹੋ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨਾਲ, ਤੇ ਜ਼ਰੂਰ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।